ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਕੋਲ ਇੱਕ ਸਿੱਖ ਆਇਆ ਤੇ ਉਹਨੇ ਸਵਾਲ ਕੀਤਾ। ਉਹ ਸਵਾਲ ਸਾਡਾ ਸਾਰਿਆਂ ਦਾ ਹੈ ਵੀ ਸਤਿਗੁਰੂ, ਮੇਰੇ ਮਨ ਦੇ ਵਿੱਚ ਮਾੜੇ ਵਿਚਾਰ ਬਹੁਤ ਆਉਂਦੇ ਨੇ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਕੋਲ ਇਹ ਜਦੋਂ ਕੁਐਸਚਨ ਕੀਤਾ ਵੀ ਮਾੜੇ ਵਿਚਾਰ ਬਹੁਤ ਆਉਂਦੇ ਨੇ, ਸਾਡੇ ਬਹੁਤਿਆਂ ਦਾ ਕੁਐਸਚਨ ਹੋਏਗਾ ਵੀ ਮੇਰੇ ਮਨ ਦੇ ਵਿੱਚ ਵੀ ਮਾੜੇ ਖਿਆਲਾਤ ਬਹੁਤ ਆਉਂਦੇ ਨੇ। ਜਦੋਂ ਮੈਂ ਘਰ ਬੈਠਾ ਹਾਂ, ਕੰਮ ਦੇ ਉੱਤੇ ਬੈਠਾ ਹਾਂ, ਆਟੋਮੈਟਿਕ ਮੈਂ ਨਹੀਂ ਚਾਹੁੰਦਾ ਵੀ ਮਾੜੇ ਵਿਚਾਰ ਆਉਣ, ਪਰ ਮੈਂ ਮਾੜਾ ਸੋਚਣਾ ਸ਼ੁਰੂ ਕਰ ਦਿੰਦਾ ਹਾਂ। ਕਈ ਵਾਰੀ ਮੈਂ ਆਪਣੇ ਬਾਰੇ ਸੋਚਣਾ ਵਾਂ, ਕਈ ਵਾਰੀ ਦੂਸਰਿਆਂ ਬਾਰੇ ਸੋਚਣਾ ਹਾਂ। ਈਵਨ ਕਿ ਜਦੋਂ ਮੈਂ ਪਾਠ ਵੀ ਕਰਦਾ ਪਿਆ, ਮਾੜੇ ਮਾੜੇ ਖਿਆਲ ਆਉਂਦੇ ਨੇ। ਕਈ ਬੰਦੇ ਇਹ ਬਹੁਤ ਵਾਰੀ ਆਖਦੇ ਵੀ ਜਦੋਂ ਅਸੀਂ ਪਾਠ ਕਰਨ ਬਹਿੰਦੇ ਹਾਂ, ਬੜੇ ਮਾੜੇ ਖਿਆਲ ਆਉਂਦੇ ਨੇ। ਕਈ ਵਾਰੀ ਗੁਰਦੁਆਰੇ ਆ ਕੇ ਬੈਠੇ ਹਾਂ, ਮਾੜੇ ਮਾੜੇ ਖਿਆਲ ਆਉਣਗੇ। ਆਮ ਇੱਕ ਕਾਮਨ ਕੁਐਸਚਨ ਹੈ। ਉਹਨੇ ਸਵਾਲ ਕੀਤਾ, ਮਹਾਰਾਜ ਵੀ ਮਾੜੇ ਖਿਆਲ ਬਹੁਤ ਆਉਂਦੇ ਨੇ, ਕਿਵੇਂ ਰੋਕਿਆ ਜਾਏ, ਕਿਵੇਂ ਸਟਾਪ ਹੋਣ? ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਐਗਜ਼ਾਮਪਲ ਦਿੱਤੀ, ਕਹਿਣ ਲੱਗੇ ਨਦੀ ਵਹਿੰਦੀ ਪਈ ਹੈ, ਨਦੀ ਦਾ ਪਾਣੀ ਹੈ ਤੇ ਉਹਨੂੰ ਜੇ ਰੋਕਣਾ ਹੈ, ਕੋਈ ਬੰਦਾ ਮਿੱਟੀ ਦੇ ਦੋ ਬਾਟੇ ਭਰ ਕੇ ਪਾਏ, ਆਖੇ ਵੀ ਰੁਕ ਜੇਗਾ, ਕਦੇ ਵੀ ਨਹੀਂ ਹੋ ਸਕਦਾ। ਦਸ ਬਾਟੇ ਪਾ ਦੇ, ਇੱਕ ਟਰਾਲੀ ਮਿੱਟੀ ਪਾ ਦੇ, ਨਦੀ ਦੇ ਪਾਣੀ ਨੂੰ ਰੋਕਣਾ ਤੇ ਬੰਨ ਮਾਰਨਾ ਪਏਗਾ। ਉੱਥੇ ਜਦੋਂ ਬੰਨ ਵੱਜ ਜੇਗਾ ਤੇ ਬੰਨ ਨੇ ਨਦੀ ਦੇ ਪਾਣੀ ਨੂੰ ਰੋਕ ਦੇਣਾ ਹੈ। ਸਾਹਿਬ ਕਹਿੰਦੇ ਮਨ ਦੇ ਵਿੱਚ ਮਾੜੇ ਖਿਆਲ ਆ ਰਹੇ ਨੇ, ਰੋਕਣਾ ਕੋਈ ਸੌਖਾ ਨਹੀਂ। ਜਦੋਂ ਬੰਦਾ ਸ਼ਬਦ ਦਾ ਬੰਨ ਮਾਰ ਦੇਗਾ, ਜਿਉ ਮੰਦਰ ਕੋ ਥਾਮੈ ਥਮਨ, ਤਿਉ ਗੁਰ ਕਾ ਸ਼ਬਦ ਮਨੈ ਅਸਥਮਨ। ਜਦੋਂ ਸ਼ਬਦ ਦਾ ਬੰਨ ਮਾਰ ਦਿੱਤਾ ਤੇ ਉਦੋਂ ਕੀ ਹੋਏਗਾ? ਮਾੜੇ ਵਿਚਾਰ ਆਣੇ ਰੁਕ ਜਾਣਗੇ। ਸ਼ਬਦ ਦਾ ਥੰਮ ਮਾਰਨ ਤੋਂ ਭਾਵ ਜਦੋਂ ਬੰਦੇ ਨੇ ਗੁਰੂ ਦੇ ਸ਼ਬਦ ਦਾ ਆਸਰਾ ਲੈ ਲਿਆ, ਸ਼ਬਦ ਨੂੰ ਕਮਾਉਣਾ ਸ਼ੁਰੂ ਕਰ ਦਿੱਤਾ, ਬੰਨ ਵੱਜ ਗਿਆ, ਮਾੜੇ ਵਿਚਾਰ ਘਟ ਜਾਣਗੇ, ਹੌਲੀ ਹੌਲੀ ਘਟਣੇ ਸ਼ੁਰੂ ਹੋ ਜਾਣਗੇ। ਜੇ ਨੈਗੇਟਿਵਿਟੀ ਬਹੁਤ ਹੈ, ਇੱਕ ਤੇ ਜਿਸ ਤਰ੍ਹਾਂ ਇੱਕ ਲਕੀਰ ਹੈ, ਬੋਰਡ ਦੇ ਉੱਤੇ ਲਕੀਰ ਹੈ, ਤੇ ਜੇ ਆਪਾਂ ਉਸ ਲਕੀਰ ਨੂੰ ਛੋਟਾ ਕਰਨਾ ਹੈ, ਪਹਿਲਾ ਆਪਸ਼ਨ ਇਹ ਹੁੰਦਾ ਵੀ ਉਹਨੂੰ ਕੱਟ ਦਈਏ, ਦੂਸਰਾ ਆਪਸ਼ਨ ਇਹ ਹੁੰਦਾ ਵੀ ਉਹਦੇ ਸਾਹਮਣੇ ਵੱਡੀ ਸਾਰੀ ਲਕੀਰ ਖਿੱਚ ਦਈਏ, ਉਹ ਆਪਣੇ ਆਪ ਹੀ ਛੋਟੀ ਹੋ ਜਾਏਗੀ। ਮਾੜੇ ਵਿਚਾਰ ਬਹੁਤ ਨੇ ਤੇ ਬੰਦਾ ਆਖੇ ਵੀ ਇੱਕਦਮ ਬੰਦ ਹੋ ਜਾਣ, ਬੜਾ ਔਖਾ। ਇੱਕ ਆਪਸ਼ਨ ਗੁਰੂ ਨੇ ਦਿੱਤਾ ਵੀ ਚੰਗੇ ਵਿਚਾਰ, ਪੋਜ਼ਿਟਿਵਿਟੀ ਦੇ ਵਿੱਚ ਵਾਧਾ ਕਰ ਦੇ, ਚੰਗੇ ਵਿਚਾਰ ਇੰਨੇ ਕੁ ਵਧਾ ਦੇ, ਮਾੜੇ ਵਿਚਾਰ ਬਿਲਕੁਲ ਥੋੜ੍ਹੇ ਰਹਿ ਜਾਣ। ਚੰਗੇ ਕੰਮ ਇੰਨੇ ਕੁ ਕਰਨੇ ਸ਼ੁਰੂ ਕਰ ਦੇ, ਮਾੜੇ ਕੁ ਕੰਮ ਬਿਲਕੁਲ ਥੋੜ੍ਹੇ ਰਹਿ ਜਾਣ। ਚੰਗਾ ਬੋਲਣਾ ਇੰਨਾ ਕੁ ਸ਼ੁਰੂ ਕਰ ਦੇ, ਤੇਰੇ ਮਾੜੇ ਬੋਲ ਘਟ ਜਾਣ। ਚੰਗਿਆਈ ਦੇ ਵਿੱਚ ਵਾਧਾ ਕਰ ਲੈ, ਇੰਨਾ ਕੁ ਵਾਧਾ ਕਰ ਲੈ ਵੀ ਬੁਰਿਆਈ ਬਹੁਤ ਥੋੜ੍ਹੀ ਲੱਗੇ।
ਬਹੁਤ ਛੋਟੀ ਲੱਗੇ ਬੁਰਿਆਈ, ਤੂੰ ਸੋਚੇ ਹੁਣ ਤੇ ਬੁਰਿਆਈ ਬੁਰੇ ਕੰਮ ਬੜੇ ਘਟ ਗਏ, ਮੈਂ ਆਪਣੇ ਚੰਗੇ ਕੰਮਾਂ ਦੇ ਵਿੱਚ ਵਾਧਾ ਬਹੁਤ ਕਰ ਲਿਆ ਹੈ। ਗੁਰੂ ਨੇ ਸਾਈ ਤਾਂ ਹੀ ਸਾਨੂੰ ਚੰਗੇ ਕੰਮ ਬੜੇ ਦਿੱਤੇ ਨੇ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਦੂਸਰਿਆਂ ਦੀ ਮਦਦ ਕਰਨੀ, ਸਰਬੱਤ ਦਾ ਭਲਾ ਮੰਗਣਾ ਔਰ ਗੁਣਾਂ ਦੇ ਵਿੱਚ ਵਾਧਾ ਕਰਨਾ, ਬਾਣੀ ਪੜ੍ਹਨੀ, ਸੰਗਤ ਕਰਨੀ, ਸੇਵਾ ਕਰਨੀ। ਇਹ ਗੁਰੂ ਨੇ ਇੰਨੇ ਕੰਮ ਦਿੱਤੇ ਵੀ ਤੂੰ ਇੰਨੇ ਕੰਮਾਂ ਨੂੰ ਜਦੋਂ ਕਮਾਏਂਗਾ ਤੇਰੀ ਚੰਗਿਆਈ ਵਿੱਚ ਵਾਧਾ ਹੋਏਗਾ, ਬੁਰਿਆਈ ਘਟ ਜਾਏਗੀ। ਸਾਹਿਬ ਜੀ ਨੇ ਕਿਹਾ, ਗੁਰ ਪ੍ਰਸਾਦੀ ਮਨ ਭਇਆ ਨਿਰਮਲ ਜਿਨ੍ਹਾਂ ਭਾਣਾ ਭਾਵੇ। ਜਿਨ੍ਹਾਂ ਨੂੰ ਗੁਰੂ ਦਾ ਭਾਣਾ ਚੰਗਾ ਲੱਗਾ ਉਹਨਾਂ ਦੇ ਮਨ ਪਵਿੱਤਰ ਹੋ ਗਏ, ਮਨ ਜਿਹੜੇ ਸਨ ਸਾਫ਼ ਹੋ ਗਏ।